ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਹੁਣਿਆਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ। ਵੀਡੀਓ ਦੇ ਵਿੱਚ ਔਰਤਾਂ ਨੂੰ ਉਹ ਸੰਬੋਧਨ ਕਰ ਰਹੇ ਹੁੰਦੇ ਨੇ ਤੇ ਸਾਹਮਣੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਤੇ ਨਾਲ ਉਹਨਾਂ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਹੋਣੀ ਵੀ ਹੁੰਦੇ ਨੇ। ਵੀਡੀਓ ਦੇ ਵਿੱਚ ਇੱਕ ਦੋ ਉਹ ਗੱਲਾਂ ਕਰਦੇ ਨੇ, ਸਾਮ ਦੰਡ ਭੇਦ ਭਾਵ ਜਿਹੜੀਆਂ ਗੱਲਾਂ ਉਹ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ, ਉਹ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਜਿੱਤਣੀਆਂ ਪੈਣ ਤੇ ਉਹ ਜਿੱਤਣੀਆਂ ਅਸੀਂ ਜ਼ਰੂਰ ਹੈ। ਉਹ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤੇ ਬਹੁਤ ਸਾਰੀਆਂ ਪਾਰਟੀਆਂ ਦੀਆਂ ਸਟੇਟਮੈਂਟਾਂ ਸਾਹਮਣੇ ਆਉਂਦੀਆਂ ਨੇ। ਅਕਾਲੀ ਦਲ ਆਪਣੇ ਤਰੀਕੇ ਦੇ ਨਾਲ ਉਸ ਨੂੰ ਘੇਰਦਾ ਨਜ਼ਰ ਆਉਂਦਾ, ਕਾਂਗਰਸ ਆਪਣੇ ਤਰੀਕੇ ਦੇ ਨਾਲ ਘੇਰਦੀ ਨਜ਼ਰ ਆਉਂਦੀ ਆ। ਹਾਲਾਂਕਿ ਜਦੋਂ ਅਸੀਂ ਇਸ ਦੇਸ਼ ਦੀਆਂ ਬਹੁਤ ਸਾਰੀਆਂ ਪਾਰਟੀਆਂ ਦੀ ਗੱਲ ਕਰਦੇ ਹਾਂ, ਪਾਰਟੀਆਂ ਤੇ ਦੋਸ਼ ਲੱਗਦੇ ਰਹੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਅਕਾਲੀ ਦਲ ਹੋਵੇ ਤੇ ਭਾਵੇਂ ਕਿਸੇ ਵੀ ਖਿੱਤੇ ਦੀ ਕੋਈ ਵੀ ਖੇਤਰੀ ਪਾਰਟੀ ਹੋਵੇ। ਹਾਲਾਂਕਿ ਜਦੋਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਹੈ ਤਾਂ ਇਸ ਗੱਲ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਜਿਹੜੀ ਦੇਸ਼ ਦੀ ਰਾਜਨੀਤੀ ਆ, ਉਹ ਬਹੁਤ ਵੱਡੇ ਪੱਧਰ ਤੇ ਗੰਦੀ ਹੋ ਚੁੱਕੀ ਹੈ ਤੇ ਇਸ ਰਾਜਨੀਤੀ ਨੂੰ ਸੁਧਾਰਨ ਦੇ ਲਈ ਸਾਡੇ ਲੋਕਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹੀ ਸੀ ਕਿ ਜਿਹੜੇ ਰਾਜਨੀਤਿਕ ਲੋਕ ਨੇ, ਉਹ ਇਸ ਤਰੀਕੇ ਦੇ ਲੋਕਾਂ ਦੇ ਨਾਲ ਪੇਸ਼ ਆਉਂਦੇ ਨੇ ਕਿ ਉਹ ਤਰੀਕਾ ਸਹੀ ਨਹੀਂ ਹੁੰਦਾ। ਆਮ ਲੋਕਾਂ ਦੀ ਉਹ ਪਹੁੰਚ ਤੋਂ ਦੂਰ ਹੁੰਦੇ ਨੇ, ਆਮ ਲੋਕਾਂ ਦੇ ਨਾਲ ਉਹ ਬਹੁਤ ਘੱਟ ਜਿਹੜਾ ਸੰਬੰਧ ਰੱਖਦੇ ਨੇ। ਤੇ ਇਸ ਤਰ੍ਹਾਂ ਦੀ ਜਦੋਂ ਵੀਡੀਓ ਵਾਇਰਲ ਹੁੰਦੀ ਆ, ਹੁਣ ਸਵਾਲ ਤਾਂ ਇਹ ਵੀ ਪੈਦਾ ਹੁੰਦਾ ਕਿ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਪਾਰਟੀ ਬਣਾਉਂਦੇ ਨੇ, ਸਾਰੇ ਇਹ ਲੋਕ ਜਿੰਨੇ ਵੀ ਹੈਗੇ ਨੇ, ਬਹੁਤ ਸਾਰੇ ਲੋਕ ਛੱਡ ਵੀ ਗਏ, ਉਦੋਂ ਇਹੀ ਗੱਲਾਂ ਮੇਨ ਤੌਰ ਤੇ ਹੁੰਦੀਆਂ। ਇੱਕ ਤਾਂ ਦੇਖੋ ਜੀ, ਜਿਹੜੇ ਲੀਡਰ ਨੇ ਉਹ ਆਮ ਲੋਕਾਂ ਵਰਗੇ ਹੋਣਗੇ, ਕੋਈ ਬਹੁਤ ਵੱਡੇ ਕਾਫਲੇ ਨਹੀਂ ਹੋਣੇ ਤੇ ਨਾ ਹੀ ਚੋਣਾਂ ਦੇ ਵਿੱਚ ਉਸ ਤਰੀਕੇ ਦੀਆਂ ਗੱਲਾਂ ਹੋਣਗੀਆਂ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਭਗਵੰਤ ਸਿੰਘ ਮਾਨ ਹੋਣੀ ਨੇ, ਉਹਨਾਂ ਦੀ ਵੀ ਤੁਸੀਂ ਕੋਈ ਵੀਡੀਓ ਦੇਖੀ ਹੋਣੀ ਆ, ਉਹ ਬਹੁਤ ਸਾਰੀਆਂ ਸਟੇਜਾਂ ਤੇ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ ਕਿ ਜਿਹੜਾ ਵੋਟਾਂ ਹੈਗੀਆਂ ਉਹ ਅਸੀਂ ਇਸ ਤਰੀਕੇ ਦੇ ਨਾਲ ਨਹੀਂ ਨਹੀਂ ਲੈਣੀਆਂ ਜਿਸ ਤਰੀਕੇ ਦੇ ਨਾਲ ਦੂਸਰੀਆਂ ਪਾਰਟੀਆਂ ਲੈਂਦੀਆਂ। ਅਸੀਂ ਕੰਮ ਹੀ ਇੰਨਾ ਕਰ ਦਾਂਗੇ, ਅਸੀਂ ਵੋਟਾਂ ਮੰਗਣ ਨਹੀਂ ਆਵਾਂਗੇ, ਵੋਟ ਸਾਨੂੰ ਲੋਕ ਦੇਣਗੇ, ਕੰਮਾਂ ਦੇ ਆਧਾਰ ਤੇ ਵੋਟ ਹੋਵੇਗੀ। ਜੇ ਕੰਮ ਕਰਤੇ ਵੋਟ ਦੇ ਦਿਓ ਤੇ ਜੇ ਨਹੀਂ ਵੋ ਮੰਨ ਲਓ ਕੰਮ ਕੀਤੇ ਤਾਂ ਉਹ ਵੋਟ ਨਾ ਦਿਓ। ਪਰ ਇਸ ਤਰੀਕੇ ਦੀ ਜਦੋਂ ਵੀਡੀਓ ਹੁਣ ਸਾਹਮਣੇ ਆਉਂਦੀ ਹੈ, ਇਹਦਾ ਮਤਲਬ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਬੁਰੇ ਤਰੀਕੇ ਦੇ ਨਾਲ ਘਿਰੀ ਨਜ਼ਰ ਆਉਂਦੀ ਹੈ। ਤੇ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਦੋਂ ਕਿਸੇ ਵੀ ਇੱਕ ਜਥੇਬੰਦੀ ਦਾ ਗਠਨ ਹੁੰਦਾ ਹੈ, ਜਥੇਬੰਦੀ ਹੋਂਦ ਦੇ ਵਿੱਚ ਆਉਂਦੀ ਹੈ, ਉਹਦੇ ਇੱਕ ਆਪਣੇ ਅਸੂਲ ਹੁੰਦੇ ਨੇ। ਉਹਨਾਂ ਅਸੂਲਾਂ ਤੋਂ ਆਮ ਆਦਮੀ ਪਾਰਟੀ ਬਹੁਤ ਬੁਰੇ ਤਰੀਕੇ ਦੇ ਨਾਲ ਭਟਕੀ ਹੋਈ ਹੈ। ਤੇ ਇਸ ਵੀਡੀਓ ਨੇ ਤਾਂ ਪੱਕੇ ਤੌਰ ਤੇ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਦੇ ਜੋ ਦਿਮਾਗ ਦੇ ਵਿੱਚ ਇਹਨਾਂ ਦੇ ਲੀਡਰਾਂ ਦੀ ਚੱਲ ਰਿਹਾ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਰ ਸਕਦਾ। ਹਾਲਾਂਕਿ ਮਨੀਸ਼ ਸਿਸੋਦੀਆ ਹੁਣਾਂ ਨੂੰ ਸ਼ਾਇਦ ਇਹ ਸੋਚ ਲੈਣਾ ਚਾਹੀਦਾ ਹੈ ਕਿ ਜਦੋਂ ਹੋਰਨਾਂ ਸਟੇਟਾਂ ਦੀ ਅਸੀਂ ਗੱਲ ਕਰਦੇ ਹਾਂ, ਹੋਰਨਾਂ ਸਟੇਟਾਂ ਤੋਂ ਬਿਲਕੁਲ ਇਹ ਖਿੱਤਾ ਵੱਖਰਾ ਹੈ। ਇੱਥੋਂ ਖਿੱਤੇ ਦੇ ਲੋਕਾਂ ਦਾ ਸੁਭਾਅ ਵੱਖਰਾ ਹੈ, ਇੱਥੋਂ ਦੇ ਲੋਕਾਂ ਦੀ ਤਸੀਰ ਵੱਖਰੀ ਹੈ, ਇੱਥੋਂ ਦੇ ਲੋਕ ਰਾਜਨੀਤੀ ਨੂੰ ਹੋਰ ਤਰੀਕੇ ਨਾਲ ਸੋਚਦੇ ਨੇ। ਜਦੋਂ ਅਸੀਂ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਦੋਂ ਇਸ ਤਰੀਕੇ ਦੇ ਨਾਲ ਸ ਆਉਂਦੀ ਹੈ ਕਿ ਬਹੁਤ ਸਾਰੀਆਂ ਸੀਟਾਂ ਉਹਨਾਂ ਦੇ ਖਾਤੇ ਦੇ ਵਿੱਚ ਪੈ ਜਾਂਦੀਆਂ, ਅਕਾਲੀ ਦਲ ਨੂੰ ਬੁਰੀ ਤਰ੍ਹਾਂ ਲੋਕੀ ਰਗੜ ਕੇ ਰੱਖ ਦਿੰਦੇ ਨੇ। ਫਿਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆਉਂਦੀ ਹੈ ਤੇ ਆਮ ਆਦਮੀ ਪਾਰਟੀ ਨੂੰ ਐਡੇ ਵੱਡੇ ਪੱਧਰ ਤੇ ਸਮਰਥਨ ਦਿੰਦੇ ਨੇ ਕਿ ਉਹਨਾਂ ਦੀਆਂ ਬਾਨਵੇਂ ਸੀਟਾਂ ਹੁੰਦੀਆਂ ਨੇ ਪੰਜਾਬ ਦੇ ਵਿੱਚੋਂ। ਇਹ ਵੱਡੀ ਗੱਲ ਸੀ। ਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਹੁਣ ਲਗਾਤਾਰ ਗਲਤੀਆਂ ਤੇ ਗਲਤੀਆਂ ਕਰ ਰਹੀ ਹੈ।
ਪਿਛਲੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਦਾ ਇੱਕ ਵੱਡਾ ਸਵਾਲ ਸੀ। ਲੈਂਡ ਪੂਲਿੰਗ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਕਿਸਾਨ ਆਗੂਆਂ ਨੂੰ ਵਿਹਲੜ ਕਿਹਾ, ਹੋਰ ਬਹੁਤ ਸਾਰਾਂ ਦੇ ਤਰ੍ਹਾਂ ਤਰ੍ਹਾਂ ਦੇ ਦੂਸ਼ਣ ਇਹਨਾਂ ਦੇ ਲੀਡਰ ਲਾਉਂਦੇ ਨਜ਼ਰ ਆਏ। ਤਾਂ ਫਿਰ ਲੈਂਡ ਪੂਲਿੰਗ ਨੂੰ ਇੱਕ ਪਾਸੇ ਸਹੀ ਕਰਾਰ ਦੇਣ ਲੱਗੇ। ਜਦੋਂ ਇਹ ਪਾਲਿਸੀ ਰੱਦ ਹੋ ਗਈ, ਲੱਗਿਆ ਪਤਾ ਕਿ ਇਹ ਕਿਸਾਨ ਨਹੀਂ ਹੋਣ ਦੇਣਗੇ, ਪੰਜਾਬ ਦੇ ਲੋਕ ਨਹੀਂ ਹੋਣ ਦੇਣਗੇ, ਫਿਰ ਦੂਜੇ ਲੋਟ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਦੇਖੋ ਜੀ, ਪਾਲਿਸੀ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਸੀ, ਅਸੀਂ ਇਸ ਕਰਕੇ ਰੱਦ ਕੀਤੀ। ਉਹਨੂੰ ਵੀ ਉਸੇ ਤਰੀਕੇ ਦੇ ਨਾਲ ਪ੍ਰਚਾਰ ਕੀਤਾ। ਸਵਾਲ ਤਾਂ ਵੱਡਾ ਇਹ ਹੈ ਕਿ ਇਸ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਹਨ, ਬਹੁਤ ਸਾਰੀਆਂ ਪਾਰਟੀਆਂ ਖਤਮ ਹੋਣਾ, ਪਰ ਵੱਡਾ ਸਵਾਲ ਇਸ ਕਰਕੇ ਹੁਣ ਆਮ ਆਦਮੀ ਪਾਰਟੀ ਤੇ ਇਹ ਹੈ ਕਿ ਜੇ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ, ਜੇ ਇਸ ਤਰੀਕੇ ਦੇ ਨਾਲ ਸੋਚਿਆ ਹੋਇਆ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਤਰੀਕੇ ਦੇ ਨਾਲ ਸਭ ਕੁਝ ਕਰਾਂਗੇ, ਫਿਰ ਦੂਜੀਆਂ ਪਾਰਟੀਆਂ ਦੇ ਨਾਲੋਂ ਵੱਖਰਾ ਕੁਝ ਨਹੀਂ। ਵੈਸੇ ਮਨੀਸ਼ ਸਿਸੋਦੀਆ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇੱਥੇ ਚੋਣਾਂ ਬਹੁਤ ਹੁੰਦੀਆਂ ਨੇ, ਇੱਥੇ ਬਹੁਤ ਸਾਰੀਆਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ, ਇੱਥੇ ਧੱਕੇ ਧੱਕੇ ਵਾਲਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਕੁਛ ਬੂਥ ਹੋਣਗੇ, ਸ਼ਹਿਰਾਂ ਦੇ ਵਿੱਚ ਨਹੀਂ ਬੋਲਦੇ ਹੋਣੇ ਲੋਕ, ਪਰ ਸਧਾਰਨ ਪਿੰਡਾਂ ਦੇ ਜਿਹੜੇ ਬਸਣ ਵਾਲੇ ਲੋਕ ਨੇ, ਉਹਨਾਂ ਦੇ ਇੱਕ ਤਰੀਕੇ ਨਾਲ ਭਾਈਚਾਰਾ ਵੀ ਹੈਗਾ ਅਤੇ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਉਹ ਜੋਸ਼ ਵੀ ਹੈਗਾ ਜਿਹੜਾ ਹੋਣਾ ਚਾਹੀਦਾ। ਜੇ ਇਸ ਤਰੀਕੇ ਦੀਆਂ ਸਟੇਟਮੈਂਟਾਂ ਹਾਲੇ ਤੱਕ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈਗਾ। ਮਨੀਸ਼ ਸਿਸੋਦੀਆ ਸਾਹਿਬ ਤਰ੍ਹਾਂ ਤਰ੍ਹਾਂ ਦੀਆਂ ਦਖਲਅੰਦਾਜ਼ੀਆਂ ਦੇ ਰਹੇ ਨੇ ਇੱਥੇ। ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਢੁੱਕੇ ਹੋਏ ਨੇ, ਹਰ ਗੱਲ ਕੇਜਰੀਵਾਲ ਹੋਣਾਂ ਤੋਂ ਪੁੱਛ ਕੇ ਹੋ ਰਹੀ ਹੈ। ਮੈਂ ਤਾਂ ਇਸ ਗੱਲ ਤੋਂ ਹੈਰਾਨ ਹੈ ਕਿ ਮੈਂ ਜਿੰਨੀ ਕੁ ਮੇਰੀ ਉਮਰ ਹੈ, ਜਿੰਨੀਆਂ ਕੁ ਮੈਂ ਸਰਕਾਰਾਂ ਇੱਥੋਂ ਦੀਆਂ ਦੇਖੀਆਂ, ਅੱਜ ਤੱਕ ਮੈਂ ਨਹੀਂ ਦੇਖਿਆ ਕਿ ਕਿਸੇ ਪਾਰਟੀ ਦੇ ਜਿਹੜਾ ਕੇਂਦਰ ਤੋਂ ਕੋਈ ਲੀਡਰਸ਼ਿਪ ਹੁੰਦੀ ਹੈ ਜਿਹੜੀ ਇਹਨਾਂ ਦੀ ਕੇਂਦਰੀ, ਉਹ ਆਉਂਦਾ ਹੋਵੇ, ਉਹਦਾ ਨੀਂਹ ਪੱਥਰ 'ਤੇ ਜਿਹੜਾ ਨਾਮ ਲਿਖਿਆ ਜਾਂਦਾ ਹੋਵੇ। ਪਰ ਇਹ ਸਭ ਕੁਛ ਆਮ ਆਦਮੀ ਪਾਰਟੀ ਕਰ ਰਹੀ ਆ। ਜਿਹੜਾ ਮੈਂਬਰ ਪਾਰਲੀਮੈਂਟ ਹੁੰਦਿਆਂ ਹੋਇਆਂ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਇੱਥੇ ਮਜ਼ਦੂਰਾਂ ਦੇ ਨਾਂ ਹੋਣਗੇ, ਅਤੇ ਹੁਣ ਅੱਜ ਕੱਲ੍ਹ ਮਜ਼ਦੂਰਾਂ ਨੂੰ ਪਹਿਲਾਂ ਡੱਕ ਦਿੱਤਾ ਜਾਂਦਾ ਘਰਾਂ ਦੇ ਵਿੱਚ ਜਿੱਥੇ ਸੀ ਐਮ ਸਾਹਿਬ ਜਾਂਦੇ ਨੇ, ਬੇਰੁਜ਼ਗਾਰਾਂ ਨੂੰ ਡੱਕ ਦਿੱਤਾ ਜਾਂਦਾ। ਸਵਾਲ ਵੱਡੇ ਇਸ ਸਰਕਾਰ 'ਤੇ ਇਸ ਕਰਕੇ ਉੱਠ ਰਹੇ ਨੇ ਕਿ ਜਿਹੜੀਆਂ ਗੱਲਾਂ ਕਰਦੀ ਸੀ ਉਹ ਗੱਲਾਂ ਤੋਂ ਬਿਲਕੁਲ ਉਲਟ ਗਈ ਅਤੇ ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਪਾ ਰਹੇ ਕਿ ਪੰਜਾਬ ਦੇ ਲੋਕਾਂ ਦੀ ਤਸੀਰ ਹੈ ਕੀ ਹੈ, ਇੱਥੋਂ ਦੇ ਖਿੱਤੇ ਦਾ ਸੁਭਾਅ ਕੀ ਹੈ। ਨਾਲੇ ਮਾਨ ਸਾਹਿਬ ਕਹਿੰਦੇ ਤਾਂ ਨਜ਼ਰ ਆਉਂਦੇ ਨੇ ਕਿ ਮੈਂ ਸਤੌਜ ਦੇ ਵਿੱਚ ਖੇਤੀ ਕੀਤੀ ਆ, ਮਹਿੰਦਰ ਸਿੰਘ ਦਾ ਮੁੰਡਾ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੱਥੋਂ ਦੇ ਸਕੂਲਾਂ ਦਾ ਵੀ ਸੁਭਾਅ ਵੱਖਰਾ ਰਿਹਾ, ਇੱਥੋਂ ਦੇ ਸਟੂਡੈਂਟਾਂ ਦਾ ਸੁਭਾਅ ਵੱਖਰਾ ਰਿਹਾ। ਫਿਰ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਸਾਹਮਣੇ ਆਉਣੀ ਇੱਕ ਚਿੰਤਾ ਤਾਂ ਹੈਗੀ ਆ, ਪਰ ਜਿਹੜੀਆਂ ਪਾਰਟੀਆਂ ਦੂਸ਼ਣਬਾਜ਼ੀ ਕਰ ਰਹੀਆਂ ਨੇ, ਸਵਾਲ ਉਹਨਾਂ 'ਤੇ ਵੀ ਖੜ੍ਹੇ ਹੁੰਦੇ ਨੇ ਕਿ ਇਹ ਸਾਰਾ ਮਾਹੌਲ ਜਿਹੜਾ ਸਿਰਜਿਆ ਗਿਆ ਤੁਹਾਡੇ ਸਾਰਿਆਂ ਕਰਕੇ ਸਿਰਜਿਆ ਗਿਆ। ਜੇ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਤੋਂ ਬਾਜ਼ ਨਹੀਂ ਆਉਂਦੀ ਤਾਂ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਪੰਜਾਬ ਦੇ ਵਿੱਚ ਮੁਖਤਿਆਰੀ ਚੱਲ ਜੂਗੀ। ਨਾਲੇ ਇਹ ਵੀ ਮੰਨਿਆ ਜਾ ਰਿਹਾ ਕਿ ਚਾਲੀ ਪੰਜਾਹ ਸੀਟਾਂ ਦੇ ਉੱਤੇ ਜਿਹੜਾ ਹੈਗਾ ਉਹ ਇਹ ਕਾਟਾ ਫੇਰਨ ਜਾ ਰਹੇ ਨੇ, ਉਹਨਾਂ ਸੀਟਾਂ ਨੂੰ ਚੇਂਜ ਕਰਨਗੇ, ਬੰਦੇ ਹੋਰ ਲਾਉਣਗੇ, ਅਤੇ ਇਸ ਕਰਕੇ ਇਹ ਸਵਾਲ ਤਾਂ ਵੱਡੇ ਨੇ, ਹਾਲਾਂਕਿ ਇਹ ਚਿੰਤਾ ਦਾ ਵਿਸ਼ਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।